ਤੇ ਲੋ ਜੀ ਵੀਰੋ, ਆਪਣਾ ਦੂਜਾ ਟਰੈਕਟਰ ਚੱਲਿਆ ਜੀ ਅੱਜ ਦਾ। ਲੋ ਜੀ ਬਾਈ, ਤੇ ਲੋ ਜੀ ਵੀਰੇ, ਆਪਾਂ ਨੇ ਅੱਜ ਤੀਹ ਸੱਠ ਟਰੈਕਟਰ ਡਿਲੀਵਰ ਕਰਿਆ ਜੀ। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਸਾਡੇ ਵੱਲੋਂ। ਹਾਂ ਠੀਕ ਆ ਅੰਮਾ ਜੀ, ਓਕੇ ਜੀ।
ਠੀਕ ਹੈ ਵੀਰ ਜੀ, ਠੀਕ ਹੈ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀਰੇ, ਬਹੁਤ ਬਹੁਤ ਵਾਹਿਗੁਰੂ ਤਰੱਕੀਆਂ ਬਖਸ਼ੇ ਤੁਹਾਨੂੰ ਵੀਰੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ।
ਮੁਬਾਰਕਾਂ ਜੀ। ਤੁਹਾਨੂੰ ਵੀ ਮੁਬਾਰਕਾਂ ਜੀ। ਹਾਂ ਜੀ, ਹਾਂ ਜੀ।
ਬਾਈ ਉਹਨੇ ਪਿੰਡ ਗੜੀ ਤੋਂ
ਠੀਕ ਹੈ ਜੀ।
ਬਾਈ ਨੂੰ ਟਰੈਕਟਰ ਚੱਲਦਾ ਦੇਖਿਆ ਆਪਣਾ, ਕਹਿੰਦੇ ਟਰੈਕਟਰ ਨਾਂ ਰੱਖਤਾ ਝੋਟਾ, ਵੀ ਅੱਜ ਝੋਟਾ ਹੀ ਲੈ ਕੇ ਆਉਣਾ, ਕਿਤੇ ਟਰਾਈ ਕਰਨਗੇ।
ਅੱਛਾ ਜੀ। ਅੱਛਾ, ਠੀਕ ਹੈ ਜੀ। ਅੱਛਾ ਜੀ।
ਪਹਿਲੀ ਵਾਰ ਆਪਣੇ ਕੋਲ ਆਏ ਜਿਹਦੇ ਸੌਦਾ ਕਰਕੇ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਕਹਿੰਦੇ ਜਵਾਨ ਨੇ ਆਪ ਜਦੇ ਦੋ ਘੰਟੇ ਬਾਅਦ ਸ਼ਾਮ ਨੂੰ ਸਾਈ ਵੀ ਆ ਗਈ, ਸਾਰਾ ਕੁਝ ਹੋ ਗਿਆ ਫਿੱਟ।
ਠੀਕ ਹੈ ਜੀ।
ਬਾਈ ਕਹਿੰਦੇ ਕਿ ਚੱਲਦਾ ਹੀ ਦੇਖਿਆ ਵੀ ਇਹੀ ਲੈਣਾ ਆਪਾਂ ਨੇ।
ਓਕੇ, ਠੀਕ ਹੈ ਜੀ।
ਚਲੋ ਵੀਰੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਵਾਹਿਗੁਰੂ ਤਰੱਕੀਆਂ ਬਖਸ਼ੇ, ਦਿਨ ਪਰ ਰਾਤ ਦੁੱਗਣੀਆਂ ਤਰੱਕੀ ਬਖਸ਼ੇ।
ਤੁਹਾਨੂੰ ਵੀ ਜੀ।
ਤੇ ਲੋ ਜੀ ਬਾਈ, ਆਪਣਾ ਦੂਜਾ ਟਰੈਕਟਰ ਲੱਗਿਆ ਜੀ ਡਿਲੀਵਰ ਕਰਨ ਆਪਾਂ। ਠੀਕ ਹੈ ਜੀ। ਤੇ ਲੋ ਜੀ, ਇਹ ਟਰੈਕਟਰ ਚੱਲਿਆ ਜੀ ਆਪਣਾ ਸੈਣੀ ਮਾਜਰੇ ਜੀ, ਸਾਡੇ ਲੋਕਲੇ ਪੈ ਗਿਆ ਜੀ। ਲੋ ਜੀ, ਇਹ ਬਾਈ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ। ਬਸ ਠੀਕ ਹੈ ਜੀ, ਓਕੇ ਹੈ ਜੀ, ਮੁਬਾਰਕਾਂ ਸਾਰਿਆਂ ਨੂੰ ਜੀ।
ਠੀਕ ਹੈ ਵੀਰ ਜੀ, ਹਰੀਓਮ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਵਾਹਿਗੁਰੂ ਤਰੱਕੀਆਂ ਬਖਸ਼ੇ। ਉਸ ਤੋਂ ਬਾਅਦ ਬਾਈ ਉਹਨੂੰ ਸੈਣੀ ਮਾਜਰੇ ਤੋਂ,
ਠੀਕ ਹੈ ਜੀ।
ਤੇ ਪਹਿਲਾਂ ਵੀ ਬਾਈ ਉਹਨੀ ਆਏ ਤੇ ਆਪਣੇ ਕੋਲ, ਤੇ ਗੱਲਬਾਤ ਰਹਿ ਗਈ ਸੌਦੇ ਤੋਂ।
ਹਾਂਜੀ, ਠੀਕ ਹੈ ਜੀ। ਹਾਂਜੀ।
ਬਾਈ ਜੀ ਕਹਿੰਦੇ ਤੁਸੀਂ ਸਾਨੂੰ ਵਧੀਆ ਬਹੁਤ ਲੱਗੇ, ਸਾਨੂੰ ਵੀ ਬਾਈ ਜੀ ਵਧੀਆ ਲੱਗੇ, ਵੀ ਟਰੈਕਟਰ ਲੈਣਾ ਤੁਹਾਡੇ ਕੋਲੋਂ ਹੈ।
ਹਾਂਜੀ, ਠੀਕ ਹੈ ਜੀ।
ਬਾਈ ਨੂੰ ਕੋਲ ਪਹਿਲਾਂ ਵਿੰਡੋ ਫਾਰਮ ਚੱਲਦਾ
ਪੰਜ ਇੰਡੋ ਫਰਮ
ਕੋਈ ਗੱਲ ਨਹੀਂ, ਠੀਕ
ਪੰਜ ਜੀ,
ਪੰਜ
ਠੀਕ ਹੈ ਬਾਈ, ਓਕੇ ਓਕੇ, ਠੀਕ,
ਬਾਈ ਨੂੰ ਕੋਲ ਪੰਜ ਇੰਡੋ ਫਾਰਮ ਨੇ ਪਹਿਲਾਂ।
ਓਕੇ ਜੀ।
ਕਹਿੰਦਾ ਡੀਜ਼ਲ ਖਰਚਾ ਸਾਰੇ ਟਰੈਕਟਰਾਂ ਨਾਲੋਂ ਘੱਟ ਹੈ।
ਠੀਕ ਹੈ ਜੀ।
ਤੇ ਤਰੱਕੀਆਂ ਬਖਸ਼ੇ ਵਾਹਿਗੁਰੂ ਮਹਾਰਾਜ ਨੂੰ, ਬਾਈ ਨੂੰ ਠੀਕ ਠਾਕ ਰਹੇ।
ਠੀਕ ਹੈ ਬਾਈ।
ਹੋਰ ਬਾਈ ਠੀਕ ਹੈ? ਪਹਿਲਾਂ ਟਰੈਕਟਰ ਵਧੀਆ ਚੱਲਦੇ ਨੇ ਪੰਜੇ ਤੀਹ ਅੜਤਾਲੀ ਛੋਟੇ ਤੇ ਵੱਡੇ
ਹਾਂ ਹਾਂਜੀ, ਬਹੁਤ ਵਧੀਆ ਚੱਲਦੇ। ਨਹੀਂ, ਇੱਕ ਅੜਤਾਲੀ ਆ ਜੀ, ਬਾਕੀ ਸਾਡੇ ਕੋਲ ਚਾਲੀ ਹੈ।
ਤੀਹ ਚਾਲੀ, ਠੀਕ, ਵਧੀਆ ਕੰਮ ਕਰਦਾ ਬਹੁਤ ਵਧੀਆ
ਤੀਹ ਚਾਲੀ।
ਬਾਈ ਇਹਨਾਂ ਦਾ ਕਿਰਾਏ ਦਾ ਹੀ ਕੰਮ ਹੈ ਜੀ, ਕਿਰਾਏ ਦਾ ਕੰਮ ਹੈ ਜੀ।
ਟਰੈਕਟਰ ਹੈ ਜੀ। ਹਾਂ, ਕਿਰਾਏ ਦਾ ਕੰਮ ਬਾਈ ਕਹਿੰਦਾ ਖਰਚਾ ਬੜਾ ਬਚਾ ਦਿੰਦਾ, ਹੋਰ ਟਰੈਕਟਰ ਬਰਾਬਰ ਚੱਲਦੇ, ਡੇਲੀ ਪੰਜ ਚਾਰ ਸੌ ਰੁਪਈਆ ਬਚਾ ਕੇ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ, ਚਲੋ ਠੀਕ ਬਣਿਆ ਬਾਈ ਉਹਨਾਂ ਦਾ ਮਨ, ਸੌਦਾ ਵਧੀਆ ਹੋ ਗਿਆ।
ਓਕੇ ਜੀ। ਓਕੇ ਜੀ, ਠੀਕ ਹੈ ਬਾਈ, ਮੁਬਾਰਕਾਂ ਵੀਰੇ ਤੁਹਾਨੂੰ ਵੀ ਸਾਰਿਆਂ ਨੂੰ ਭਰਾ।
ਹਾਂਜੀ ਠੀਕ ਹੈ ਵੀਰ ਜੀ, ਠੀਕ ਹੈ ਵੀਰ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਵਾਹਿਗੁਰੂ ਤਰੱਕੀਆਂ ਬਖਸ਼ੇ।
ਠੀਕ ਹੈ ਜੀ, ਓਕੇ ਜੀ।
ਠੀਕ ਹੈ ਜੀ। ਤੇ ਫਿਰ ਮੁੰਡਾ ਤੁਹਾਡੇ ਕੋਲ ਹੁਣ
ਤੇ ਲੋ ਜੀ ਵੀਰੋ, ਆਪਣਾ ਦੂਜਾ ਟਰੈਕਟਰ ਚੱਲਿਆ ਜੀ ਅੱਜ ਦਾ। ਤੇ ਲੋ ਜੀ ਵੀਰੋ, ਅੱਜ ਜਿਹੜਾ ਆਪਣਾ ਤੀਜਾ ਟਰੈਕਟਰ ਹੈ ਜੀ, ਉਹ ਵੀ ਲੱਗਿਆ ਡਿਲੀਵਰ ਕਰਨ। ਠੀਕ ਹੈ ਜੀ। ਅੱਜ ਥੋੜ੍ਹਾ ਜਿਹਾ ਸਮਾਂ ਘੱਟ ਤਾਂ ਬਾਈ, ਵੀਡੀਓ ਥੋੜ੍ਹੀ ਜਿਹੀ ਪ੍ਰੋਪਰ ਬਣੀ ਨਹੀਂ ਹੈਗੀ। ਠੀਕ ਹੈ ਜੀ। ਰਲ ਜੇ ਤੇ ਇਕੱਲੇ ਬੰਦਾ ਇਕੱਲਾ ਦਾ, ਅੱਜ ਮੈਂ ਭੱਜ ਨੱਠ ਬਹੁਤ ਪਈ ਦੀ ਜੀ।
ਚੱਕ ਕੇ ਲਿਆ ਪੁੱਤ,
ਤੇ ਆਪਣਾ ਆ ਵੀ ਟਰੈਕਟਰ ਅੱਜ ਤੀਜਾ ਟਰੈਕਟਰ ਚੱਲਿਆ ਜੀ।
ਟੂਲ ਕਿੱਟ ਚੱਕ ਕੇ ਲਿਆ, ਟੂਲ ਕਿੱਟ।
ਠੀਕ ਹੈ ਜੀ। ਇਹ ਆਪਾਂ ਦਿੱਤਾ ਜੀ ਤਿੰਨ ਸਿਲੰਡਰ ਦੇ ਵਿੱਚ, ਐਨ ਵੀ ਆਉਂਦਾ ਜਿਹੜਾ ਆਪਣਾ ਚੌਦਾਂ ਨੌ ਅਠਾਈ ਦੇ ਟਾਇਰਾਂ 'ਚ। ਇਹ ਟਰੈਕਟਰ ਆਪਣਾ ਬਾਈ ਜੀ ਟੂ ਸਪੀਡ ਦੇ ਵਿੱਚ ਆਉਂਦਾ, ਸਿਰਫ ਲੋ ਹਾਈ ਦੇ ਵਿੱਚ। ਠੀਕ ਹੈ ਜੀ। ਤੇ ਲੋ ਜੀ, ਘੰਟਾ ਕੁ ਪਹਿਲਾਂ ਬਾਈ ਸਾਡੇ ਕੋਲ ਬਹੁਤ ਪੂਰਾ ਰੌਣਕ ਮੇਲਾ ਦਾ, ਅੰਦਰ ਵੀ ਬਹੁਤ ਵੀਰ ਆਏ ਵੇ ਤੇ। ਠੀਕ ਹੈ ਜੀ। ਤੇ ਬਾਕੀ ਆਪਾਂ ਨੇ ਇੱਕ ਦੋ ਟਰੈਕਟਰ ਮਹਾਰਾਜ ਦੀ ਕਿਰਪਾ ਨਾਲ ਹੋਰ ਦੇਣੇ ਆ ਇਸ ਮਹੀਨੇ। ਲੋ ਜੀ, ਤੇ ਲੋ ਜੀ, ਆਪਾਂ ਬਾਈ ਪਹਿਲਾਂ ਇਹਦੀ ਵੀ ਫੋਟੋ ਕਰ ਲਈਏ, ਬਾਕੀ ਦੀ ਗੱਲਬਾਤ ਆਪਾਂ ਥੋੜੀ ਜਿਹੀ ਵੀਡੀਓ 'ਚ ਕਰਾ ਦੇਣੇ ਇੰਟਰੋਡਕਸ਼ਨ।
ਆਪਣੀ ਪਾਰਟੀ ਤਾਂ ਹੀ ਕਰਨੀ ਹੈ।
ਤੇ ਮਾਮੇ ਦਾ ਮਿੱਤਰ ਪਹੁੰਚਿਆ ਹੋਇਆ ਜੀ ਪਿੰਡ ਭਾਗੋ ਮਾਜਰੇ ਤੋਂ, ਕੁਲਵੀਰ ਹੈ ਬਾਈ, ਆੜ੍ਹਤ ਦਾ ਕੰਮ ਵੀ ਇਹਨਾਂ ਦਾ ਭਾਗੋ ਮਾਜਰੇ। ਲੋ ਜੀ, ਬਸ ਠੀਕ ਹੈ ਜੀ, ਮੁਬਾਰਕਾਂ ਬਹੁਤ ਬਹੁਤ। ਠੀਕ ਹੈ ਜੀ,
ਠਾਕੁਰ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ ਜੀ, ਵਾਹਿਗੁਰੂ ਤਰੱਕੀਆਂ ਬਖਸ਼ੇ। ਦੇਖੋ ਤਾਂ ਬਾਈ ਜੀ ਆਏ ਆਪਣੇ ਕੋਲ ਬਿਲਾਸਪੁਰ ਤੋਂ, ਆਪਣੇ ਵੀਡੀਓ ਦੇਖਦੇ ਤੇ ਹਿਮਾਚਲ ਪ੍ਰਦੇਸ਼, ਕਹਿੰਦੇ ਤੁਹਾਡੇ ਤੇ ਵਿਸ਼ਵਾਸ ਬਣ ਗਿਆ।
ਓਕੇ ਜੀ। ਹਿਮਾਚਲ ਪ੍ਰਦੇਸ਼ ਤੋਂ। ਠੀਕ ਹੈ ਜੀ, ਠੀਕ ਹੈ ਜੀ।
ਲੋਕਲ ਬੰਦਾ ਕਹੀ ਨਾ, ਬੰਦੇ ਬਹੁਤ ਖਰਾਬ ਹੈ। ਆਹ ਸਰਪੰਚ ਖੜਾ ਮੇਰੇ ਕੋਲ।
ਅੱਛਾ ਅੱਛਾ ਜੀ,
ਹਾਂ, ਕੰਨਾਂ 'ਚ ਭਾਨੇ ਮਾਰਦਾ ਹੌਲੀ ਹੌਲੀ। ਬਾਈ ਜੀ ਕਹਿੰਦੇ ਬੰਦੇ ਬੜੇ ਵਧੀਆ, ਕਹਿੰਦੇ ਹੁਣ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਬਾਈ ਨੇ ਵਿਸ਼ਵਾਸ ਕਰਿਆ। ਪਹਿਲਾਂ ਵੀ ਦੋ ਤਿੰਨ ਵਾਰ ਗੱਲ ਹੋਈ ਹੈ ਫੋਨ ਤੇ, ਪਿਛਲੇ ਹਫਤੇ ਸਾਈ ਦੇ ਕਿਤੇ ਪਹਿਲਾਂ ਵਿੰਡੋ ਫਾਰਮ ਚਲਾਈ ਨਾ ਵੀ ਖਰਚਾ ਪੱਤਾ ਦੇਖਿਆ ਹੋਇਆ ਟਰੈਕਟਰ ਦਾ।
ਠੀਕ ਹੈ ਜੀ। ਪਹਿਲਾਂ ਵੀ ਇੰਡੋ ਫਾਰਮੇ ਚਲਾਇਆ ਬਾਈ ਇਹਨਾਂ ਨੇ। ਠੀਕ ਹੈ, ਓਕੇ ਜੀ,
ਹੀਰੇ ਦੀ ਪਛਾਣ ਜੌਹਰੀ ਨੂੰ ਹੁੰਦੀ ਹੈ, ਬਾਕੀ ਲੋਕਾਂ ਦਾ ਪਤਾ ਹੀ ਨਹੀਂ।
ਬਿਲਕੁਲ ਜੀ, ਬਿਲਕੁਲ।
ਉਹ ਟੱਕਰਾਂ ਮਾਰੀ ਜਾਂਦੇ ਬਾਰਾਂ ਬਾਰਾਂ ਲੱਖ ਵਾਲਿਆਂ ਨਾਲ, ਦਸ ਦਸ ਲੱਖ ਵਾਲਿਆਂ ਨਾਲ ਹੈ।
ਸਹੀ ਗੱਲ ਹੈ ਜੀ, ਸਹੀ ਹੈ।
ਤੇਲ ਖਰਚਾ ਘੱਟ, ਕੰਮ ਵੱਧ, ਹੋਰ ਕੀ ਚਾਹੀਦਾ?
ਹਾਂਜੀ, ਓਕੇ ਜੀ, ਠੀਕ ਹੈ ਜੀ।
ਜਿਵੇਂ ਆਪਾਂ ਐਪਲ ਦੇ ਫੋਨ ਦੀ ਗੱਲ ਕਰਦੇ ਹੁੰਦੇ ਹਾਂ, ਉਹ ਸੇਮ ਹੈ ਇਹ।
ਹਾਂਜੀ ਹਾਂ, ਓਕੇ, ਠੀਕ ਹੈ, ਠੀਕ ਹੈ ਜੀ।
ਵਧੀਆ, ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਵਾਹਿਗੁਰੂ ਤਰੱਕੀਆਂ ਬਖਸ਼ੇ। ਹਾਂਜੀ,
ਹਮਾ ਬਿਲਾਸਪੁਰ ਖਾਸ ਹੈ ਕੋਈ ਲੋਕਲ ਹੈ ਜੀ ਨੇੜੇ?
ਇਹ ਝੰਡੂਤਾ ਪਿੰਡ ਪੈਂਦਾ।
ਓਕੇ ਜੀ, ਠੀਕ ਹੈ ਜੀ। ਜਿਹੜਾ ਤੁਹਾਡੇ ਕੋਲ ਪਹਿਲਾਂ ਦੂਆ ਤਾਂ ਆਪਣਾ ਦਸ ਮਾਡਲ, ਉਹ ਵੀ ਤਾਂ ਉਹ ਵੀ ਨਵਾਂ ਹੀ ਕਢਾਇਆ ਪਤਾ ਜੀ?
ਨਵਾਂ ਨਵਾਂ ਨਵਾਂ।
ਅੱਛਾ, ਨਵਾਂ ਹੀ ਕਢਾਇਆ ਪਤਾ। ਓਕੇ ਜੀ। ਅੱਜ ਆਪਣੇ ਦੋ ਇੰਡੋ ਫਾਰਮ ਵਿੱਚ ਕੱਟੇ ਆ।
ਦੋ ਇੰਡੋ ਫਾਰਮ ਕੱਟੇ, ਤਿੰਨ ਵਿੱਚ ਤੇ ਦੋ ਆਪਾਂ ਨੇ ਕੱਲ੍ਹ ਨੂੰ ਦੇਣੇ ਆ ਨਵੇਂ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਸ਼ਾਇਦ ਆਪਾਂ ਪੁਰਾਣਾ ਵੀ ਦੀ ਰੱਬ ਦੀ ਕਿਰਪਾ ਨਾਲ।
ਓਕੇ ਜੀ,
ਹਾਂ, ਮੈਸੀ ਯਾਰ ਉਹਦੇ ਪਚਵੰਜਾ ਦੋਨਾਂ ਦੇ ਗਾਹਕ ਹੈਗੇ ਆ।
ਓਕੇ ਜੀ, ਠੀਕ ਆ, ਠੀਕ ਹੈ ਜੀ, ਠੀਕ ਆ, ਚਲੋ
ਚਲੋ ਬਾਕੀ ਮਹਾਰਾਜ ਦੀ ਕਿਰਪਾ। ਹਾਂਜੀ ਠਾਕੁਰ ਸਾਹਿਬ, ਆਹ ਸਾਡੇ ਮੁੰਡੇ ਨੂੰ ਸ਼ਗਨ ਦਿਓ, ਗਿਆਰਾਂ ਸੌ ਰੁਪਏ ਦੇ
ਠੀਕ ਹੈ, ਚਲੋ ਕੋਈ ਗੱਲ ਨਹੀਂ। ਤੇ ਬਾਕੀ ਬਾਈ ਜੀ ਹੋਰ ਤਾਂ ਜਾਣਕਾਰੀ ਜਿਹੜੀ ਆਪਾਂ ਹੈਗੀ ਆ ਸਾਰੀ ਦੱਸ ਦਿੰਦੇ ਵੀਡੀਓ ਦੇ ਵਿੱਚ। ਪਹਿਲਾਂ ਵੀ ਆਲਰੇਡੀ ਆਪਣੇ ਚੈਨਲ ਤੇ ਬਹੁਤ ਸਾਰੀ ਵੀਡੀਓ ਇਹਨਾਂ ਟਰੈਕਟਰ ਦੀਆਂ ਪਈਆਂ ਹੋਈਆਂ। ਇਹ ਵੀ ਬਾਈ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆਉਂਦਾ ਟਰੈਕਟਰ, ਸਿਰਫ ਫਰਕ ਇੰਨਾ ਹੈ ਵੀ ਇਹਦੇ ਟਾਇਰ ਚੌਦਾਂ ਦੇ ਆ, ਇਹ ਤਿੰਨ ਸਿਲੰਡਰ ਆ। ਆਪਣਾ ਦੂਜਾ ਵੀ ਆਉਂਦਾ ਹੈ ਤੀਹ ਪਚਵੰਜਾ।
ਕਿ ਤੇਲ ਪਾਉਣ ਦਾ ਕਿੰਨੇ ਤੇਲ ਕਿਹੜਾ?
ਠੀਕ ਹੈ ਜੀ, ਐਲ ਈ ਡੀ ਲਾਈਟਾਂ ਦੇ ਵਿੱਚ ਆ। ਅੱਜ ਅਸੀਂ ਮੰਮੀ ਅਲਝੇ ਹੋਏ ਸਵੇਰ ਦੇ, ਹਨਾ?
ਚਲੋ ਇਹ ਕੰਮ ਕਰਨਾ ਹੀ ਚਾਹੀਦਾ।
ਹਾਂਜੀ, ਪਹਿਲਾਂ ਵੀਡੀਓ ਆਪਣੇ ਮਾੜੀ ਮਾੜੀ ਬਣੀਆਂ ਮਿੰਟ ਮਿੰਟ ਦੀਆਂ।
ਹਾਂ, ਬਣਿਆ ਨਹੀਂ ਫਿਰ ਟਾਈਮ ਹੁੰਦਾ। ਚਲੋ ਬਾਈ ਉਹ ਕਾਲੇ ਸੀਗੇ, ਬਾਈ ਨਾਲ ਜਾ ਕੇ ਜੀਰੀ ਵਢਾਉਣੀ ਆ।
ਠੀਕ ਹੈ ਜੀ,
ਦੂਏ ਵੀਰ ਕਹਿੰਦਾ ਸੀ ਜਾ ਕੇ ਟਰਾਲੀ ਭਰਨੀ ਆ।
ਅੱਛਾ, ਠੀਕ ਹੈ ਜੀ,
ਫਿਰ ਬਾਈ ਜੀ ਠਾਕੁਰ ਸਾਹਿਬ ਨੇ ਮੈਂ ਕਿਹਾ ਮੈਂ ਕਿਹਾ ਜੀ ਘੰਟੇ ਦਾ ਟਾਈਮ ਦਿਓ ਸਾਨੂੰ, ਵੀ ਤੇਲ ਤੂਲ ਇੰਨੇ ਕੁ ਟਾਈਮ ਤਾਂ ਲੱਗਣਾ ਹੀ ਹੁੰਦਾ।
ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂ,
ਫਿਰ ਆਪਾਂ ਬੰਦੇ ਪੂਰੇ ਪੂਰੇ ਆ,
ਨੋ ਬਾਈ, ਠੀਕ ਹੈ ਜੀ, ਹਾਂਜੀ।
ਬੰਦੇ ਆਪਾਂ ਘੱਟ ਹੈ ਨਾ, ਸਟਾਫ ਆਪਣਾ ਛੋਟਾ। ਤੇ ਬਾਕੀ ਅੰਦਰ ਰੱਖ ਲਓ, ਅਸੀਂ ਖਾ ਲਾਂਗੇ ਜੀ ਬਾਅਦ ਚ।
ਆਹ ਤਾਂ ਮਿੱਠਾ ਹੀ ਚੱਲਦਾ ਸਵੇਰ ਦਾ ਹੈ ਜੀ।
ਹੂੰ ਰੋਟੀ ਦੀ ਭੁੱਖ ਨਹੀਂ ਰਹੀ।
ਇਹ ਵੀ ਦਿਨੇ ਹੁੰਦਾ ਕੋਈ ਕਰਮ ਵਾਲਾ ਹੈ ਜੀ।
ਹਾਂ ਹਾਂ, ਹੋਰ ਹੋਰ
ਬਿਲਕੁਲ ਜੀ, ਬਿਲਕੁਲ,
ਬਹੁਤ ਵਧੀਆ ਹੋ ਗਿਆ ਪੁੱਤ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ, ਪੌਦੇ ਪੌਦੇ ਬੜੇ ਘੈਂਟ ਹੈ।
ਤੇ ਲੋ ਜੀ ਬਾਈ, ਬਾਈ ਨੇ ਅੱਜ ਤੀਜਾ ਟਰੈਕਟਰ ਲੈ ਚੱਲੇ ਜੀ। ਵਿੱਚ ਵੀ ਬਾਈ ਇਹਨਾਂ ਦੇ ਇੰਡੋ ਫਾਰਮ ਆਪਾਂ ਨੇ ਦਸ ਮਾਡਲ ਕੱਟੇ ਜੀ, ਠੀਕ ਹੈ ਜੀ। ਤੇ ਬਾਕੀ ਇੱਕ ਦੋ ਟਰੈਕਟਰ ਆਪਣੇ ਹੋਰ ਵੀ ਜਾਣੇ ਨੇ, ਆਪਾਂ ਇੱਕ ਦੋ ਦਿਨ ਰੋਕ ਕੇ ਦੇਵਾਂਗੇ, ਥੋੜ੍ਹਾ ਜਿਹਾ ਲੋਨ ਲੂਨ ਦਾ ਪ੍ਰੋਸੈਸ ਹੁੰਦਾ, ਉਹਨੂੰ ਟਾਈਮ ਲੱਗ ਜਾਂਦਾ ਜੀ, ਠੀਕ ਹੈ ਜੀ। ਲੋ ਜੀ, ਬਾਈ ਇਹਨਾਂ ਨੇ ਦੂਰ ਜਾਣਾ ਬਾਈ, ਤਕਰੀਬਨ ਇੱਕ ਸੌ ਵੀਹ ਤੀਹ ਕਿਲੋਮੀਟਰ ਦਾ ਆਰਾਮ ਨਾਲੇ ਪੱਕਾ ਪੈ ਹੀ ਜਾਣਾ। ਲੋ ਜੀ, ਲੋ ਜੀ, ਲੋ ਜੀ ਬਾਈ।